ਉਹਨਾਂ ਦੀ ਪਾਰਟੀ ਦਾ ਆਪ ਦਾ ਇੱਕ ਉਹ ਏਜੰਡਾ। ਚੋਰਾਂ ਦਾ ਚੋਰ ਸਾਥ ਦੇ ਰਹੇ ਨੇ। ਹੈ ਤੇਰੀ ਜੇਲ੍ਹ ਵਧੀਆ ਸੀ ਵੀ ਤੇਰੀ ਜੇਲ੍ਹ 'ਚ ਵਧੀਆ ਸੀਗਾ, ਤੂੰ ਜੇਲ੍ਹ 'ਚ ਵਧੀਆ ਰਿਹਾ, ਤੂੰ ਜੇਲ੍ਹ 'ਚ ਵਧੀਆ, ਬਸ ਆਹੀ ਖੇਡ ਹੈ। ਪਿਛਲੇ ਤੀਹ ਸਾਲ ਤੋਂ ਬੀਜੇਪੀ ਦਾ ਵਰਕਰ ਹੈ, ਬਹੁਤ ਸ਼ਰੀਫ ਬੇਦਾਗ ਆਦਮੀ ਹੈ।
ਸਿਆਸੀ ਪਾਰਾ ਤਾਂ ਚੜਿਆ ਹੋਇਆ ਹੈ, ਲੇਕਿਨ ਅੰਦਰ ਗਰਮੀ ਹੈ, ਕਿਵੇਂ ਠੰਡੀ ਹੈ, ਕਿਵੇਂ ਦੇਖ ਰਹੇ ਹੋ?
ਠੰਡ ਮਾਰ ਰਹੇ ਹਾਂ। ਸਿਆਸੀ ਪਾਰਾ ਜਦੋਂ ਬਾਹਰ ਨਿਕਲਦੇ ਆ ਉਹ ਚੜਿਆ ਚੜਨਾ ਚਾਹੀਦਾ ਹੈ ਸਮਾਂ।
ਜੀ। ਅੱਛਾ, ਸਟਾਰ ਪ੍ਰਚਾਰਕਾਂ ਦੀ ਲਿਸਟ ਦੇ ਵਿੱਚੋਂ ਸਿੱਧੂ ਬਾਹਰ ਹੋ ਗਏ, ਉਹਨਾਂ ਨੂੰ ਕਿਵੇਂ ਦੇਖ ਰਹੇ ਹੋ? ਠੋਕੋ ਤਾਲੀ ਗੁਰੂ।
ਗੁਰੂ ਚ ਕੋਈ ਗੱਲ ਨਹੀਂ, ਉਹ ਉਹਨਾਂ ਦੀ ਪਾਰਟੀ ਦਾ ਆਪ ਦਾ ਇੱਕ ਉਹ ਏਜੰਡਾ ਤੇ ਸਾਡਾ ਆਪ ਦਾ, ਉਹਦੇ ਬਾਰੇ ਕੋਈ ਟਿੱਪਣੀ ਨਹੀਂ।
ਜੀ। ਨਹੀਂ, ਬੀਜੇਪੀ ਕਿੱਥੇ ਸਟੈਂਡ ਕਰਦੀ ਹੈ? ਉਹ ਤਾਂ ਕਹਿੰਦੇ ਨੇ ਕਿ ਬੀਜੇਪੀ ਰੇਸ 'ਚ ਹੈ ਹੀ ਨਹੀਂ, ਜਾਂ ਤਾਂ ਇਹ ਲੜਾਈ ਹੋ ਰਹੀ ਹੈ ਅ, ਅਰੋੜਾ ਸਾਹਿਬ ਜੀ ਦੀ ਜਾਂ ਆਸ਼ੂ ਜੀ ਦੀ, ਕਿਵੇਂ ਦੇਖ ਰਹੇ ਹੋ?
ਚੋਰਾਂ ਦਾ ਚੋਰ ਸਾਥ ਦੇ ਰਹੇ ਨੇ। ਹੈ ਐ ਲੱਗਦਾ ਮੈਨੂੰ ਤਾਂ ਇੱਕ ਜੇਲ੍ਹ ਚੋਂ ਨਿਕਲ ਕੇ ਦੂਜਾ ਜੇਲ੍ਹ ਚੋਂ ਆ ਕੇ ਉਹ ਦੋਨੇ ਇੱਕ ਦੂਜੇ ਨੂੰ ਕਰੀ ਜਾਂਦੇ ਨੇ, ਤੇਰੀ ਜੇਲ੍ਹ ਵਧੀਆ ਸੀ ਵੀ ਤੇਰੀ ਜੇਲ੍ਹ 'ਚ ਵਧੀਆ ਸੀਗਾ, ਤੂੰ ਜੇਲ੍ਹ 'ਚ ਵਧੀਆ ਰਿਹਾ, ਤੂੰ ਜੇਲ੍ਹ 'ਚ ਵਧੀਆ, ਬਸ ਆਹੀ ਖੇਡ ਹੈ।
ਅੱਛਾ, ਨਹੀਂ ਤਾਂ ਜੀਵਨ ਗੁਪਤਾ ਜੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਦੇਖੋ ਹੂੰ
ਬਹੁਤ ਬਹੁਤ ਸਿਆਣਾ ਇਨਸਾਨ ਹੈ, ਪਿਛਲੇ ਤੀਹ ਸਾਲ ਤੋਂ ਬੀਜੇਪੀ ਦਾ ਵਰਕਰ ਹੈ, ਬਹੁਤ ਸ਼ਰੀਫ ਬੇਦਾਗ ਆਦਮੀ ਹੈ ਔਰ ਜਿੱਤਣਗੇ।
ਹੂੰ ਹੂੰ ਹੁਣ ਭਾਜਪਾ ਕਿੱਥੇ ਸਟੈਂਡ ਕਰ ਰਹੀ ਹੈ ਪੰਜਾਬ ਦੇ ਵਿੱਚ? ਕਿਉਂਕਿ ਕਿਤੇ ਨਾ ਕਿਤੇ ਇਹ ਆਪਾਂ ਕੇਂਦਰ ਦੀ ਗੱਲ ਕਰੀਏ ਤਾਂ ਉੱਥੇ ਤਾਂ ਕੰਮ ਹੋ ਰਹੇ ਨੇ, ਇੱਥੇ ਜੋ ਵਿਕਾਸ ਸਾਡੇ ਵੈਸਟ ਦੇ ਵਿੱਚ ਗੱਲ ਕਰੀਏ ਤਾਂ ਕੋਈ ਅਕਾਲੀ ਦਲ ਕ੍ਰੈਡਿਟ ਲੈ ਰਿਹਾ ਤੇ ਫਿਰ ਜਾਂ ਫਿਰ ਆਮ ਆਦਮੀ ਪਾਰਟੀ ਦਾ ਕ੍ਰੈਡਿਟ ਹੈ ਜਾਂ ਕਾਂਗਰਸ ਦਾ, ਤੇ ਭਾਜਪਾ ਦਾ ਕੀ ਯੋਗਦਾਨ ਹੈ ਫਿਰ?
ਭਾਜਪਾ ਲੋਕਾਂ ਦੇ ਘਰਾਂ ਦੇ ਦਰ ਤੋਂ ਅੰਦਰ ਵੜ ਗਈ ਹੈ, ਲੋਕਾਂ ਨੇ ਦੇਖ ਲਈ ਕਿ ਭਾਜਪਾ ਆ ਗਈ ਹੈ, ਬਸ ਦਿਲਾਂ 'ਚ ਵੜਨ ਵਾਸਤੇ ਸਾਡੇ ਕੋਲ ਅਠਾਰਾਂ ਮਹੀਨੇ ਦਾ ਸਮਾਂ ਹੈਗਾ, ਬੇਫਿਕਰ ਹੋ ਜਾਓ।
ਜੀ। ਅੱਛਾ, ਸਤਾਈ ਦਾ ਸੈਮੀਫਾਈਨਲ, ਜਿਵੇਂ ਬਿੱਟੂ ਜੀ ਕਹਿੰਦੇ ਸੀ ਕਿ ਆਪਾਂ ਫਾਈਨਲ ਸੈਮੀਫਾਈਨਲ ਨਹੀਂ ਖੇਡ ਰਹੇ, ਸਾਡੇ ਲਈ ਫਾਈਨਲ ਹੈ, ਜੇ ਇਹ ਰਿਜ਼ਲਟ ਆਏਗਾ ਤਾਂ ਫਿਰ ਸਤਾਈ ਦਾ ਇਹੀ ਰਿਜ਼ਲਟ ਡਿਕਲੇਅਰ ਹੈ।
ਸਤਾਈ ਦੇ ਵਿੱਚ ਅਸੀਂ ਜਦੋਂ ਇਲੈਕਸ਼ਨ ਸਟਾਰਟ ਹੋਏਗੀ ਧੀਏ ਰਾਣੀਏ, ਅਸੀਂ ਚਾਰ ਇੱਕ ਦੀ ਬੜਤ ਲੈ ਕੇ ਮੈਚ ਸ਼ੁਰੂ ਕਰਾਂਗੇ,
ਬਹੁਤ ਵੱਡੀ ਗੱਲ ਆਖਦੇ ਹੋ।
ਬਿਲਕੁਲ ਵਿਸ਼ਵਾਸ ਹੈ।
ਵੈਸਟ ਵੈਸਟ ਦਾ ਵਿਕਾਸ ਕਿਉਂ ਦੇਖਦੇ ਹੋ? ਕਿ ਸਮਾਂ ਵੀ ਸਾਲ ਡੇਢ ਸਾਲ ਇਦਾਂ ਹੀ ਕੁਝ ਰਹਿ ਗਿਆ ਵਾ।
ਹੁਣ ਤੱਕ ਕੀ ਹੋਇਆ, ਹੁਣ ਤੱਕ ਕੀ ਹੋ ਗਿਆ?
ਚਲੋ ਗੋਗੀ ਸਾਹਿਬ ਨੇ ਜੇ ਪੱਥਰ ਨੀਂਹ ਪੱਥਰ ਤੋੜ ਹੀ ਦਿੱਤਾ ਆਪਣੀ ਪਾਰਟੀ ਖਿਲਾਫ ਤਾਂ ਫਿਰ ਕਿਵੇਂ ਫਿਰ ਵੀ ਤਾਂ ਕਹਿੰਦੇ ਸਾਡੇ ਚੌਦਾਂ ਹਜ਼ਾਰ ਵੀ ਤਾਂ ਕਹਿ ਰਹੇ ਨੇ ਕਿ ਸਮਗਲਰ ਫੜੇ, ਕਾਸੋ ਆਪਰੇਸ਼ਨ ਚਲਾਇਆ, ਇੰਨੇ ਘਰ ਢਾਏ ਢਾਏ ਜਾ ਰਹੇ ਨਸ਼ੇ ਸਮਗਲਰ ਖਿਲਾਫ,
ਆਪ ਤੋੜਿਆ, ਉਹ ਤਾਂ ਆਪ ਤੋੜੇ ਨੇ ਉਹਨੇ ਵਿਚਾਰੇ ਨੇ, ਕਿੰਨਾ ਕਿੰਨਾ ਦੁੱਖ ਦੁਖੀ ਹੋਊਗਾ ਉਹ। ਕਿੱਥੇ ਦੇ ਸਮਗਲਰ, ਕਾਹਦੇ ਸਮਗਲਰ?
ਨਸ਼ਾ ਤਸਕਰਾਂ ਖਿਲਾਫ ਕਾਰਵਾਈਆਂ ਹੋ ਰਹੀ, ਉਹ ਫਿਰ ਕੀ ਹੈ?
ਚੱਲ ਚੱਲੀਏ ਤੂੰ ਧੀ ਰਾਣੀ, ਹੁਣ ਤੈਨੂੰ ਮੈਂ ਕੀ ਕਹਾਂ। ਐਵੇਂ ਜਿਹੜੀ ਐਨਕਰੋਚਮੈਂਟ ਸੀਗੀਆਂ ਉਹ ਕੰਧਾਂ ਕੁੰਧਾਂ ਢਾਈਆਂ ਨੇ, ਕਿਸੇ ਦਾ ਘਰ ਨਹੀਂ ਢਾਹਿਆ। ਉਹ ਬੀਬੀ ਸਾਡੀ ਇੱਕ ਛੋਟੀ ਭੈਣ, ਰੱਬ ਕਰੇ ਉਹ ਸਹੀ ਹੋਵੇ, ਉਹਨੂੰ ਫੜ ਕੇ ਦੂਜੀ ਵਾਰੀ ਵੀ ਜੇਲ੍ਹ 'ਚ ਸਿੱਟਤਾ।
ਜੀ।
ਬਠਿੰਡੇ ਵਾਲੀ ਬੀਬੀ ਕਹਿੰਦੇ ਇਹਦੇ ਚਿੱਟਾ ਵੇਚਦੀ ਸੀ।
ਹੂੰ
ਸੋ ਮੈਂ ਤਾਂ ਕੋਈ ਕਿੰਗ ਪਿੰਨ ਤਾਂ ਫੜਿਆ ਨਹੀਂ ਕੋਈ।
ਨਹੀਂ ਤੇ ਹੁਣ ਅ, ਕੇਜਰੀਵਾਲ ਸਾਹਿਬ ਤਾਂ ਕਹਿੰਦੇ ਕਿ ਆਪ ਦੀ ਸਰਕਾਰ ਹੈ, ਜੇ ਆਪ ਦਾ ਐਮਐਲਏ ਹੋਏਗਾ ਤਾਂ ਵਿਕਾਸ ਫਿਰ ਟੂ ਐਕਸ ਦੀ ਸਪੀਡ ਨਾਲ।
ਮੈਂ ਕਹਿਣਾ ਨਹੀਂ ਸੀ ਚਾਹੁੰਦਾ, ਤੂੰ ਦੁਬਾਰਾ ਦੁਬਾਰਾ ਪੁੱਛੀ ਜਾਂਦੀ ਆ। ਪੰਜਾਬ ਦੀ ਇੱਕ ਕਹਾਵਤ ਹੈ ਬਹੁਤ ਮਸ਼ਹੂਰ, ਕੁੱਟ ਕੇ ਜਾਓ ਭੱਜ, ਖਾ ਕੇ ਜਾਓ ਸੌਂ। ਜੇ ਲੜਾਈ 'ਚ ਤੁਸੀਂ ਕੁੱਟਤਾ ਨਾ ਬੰਦਾ ਤੇ ਫਿਰ ਭੱਜੋ, ਨਹੀਂ ਪੁਲਿਸ ਕੁੱਟੂ ਹੁਣ ਤੁਹਾਨੂੰ। ਤੇ ਜੇ ਤੁਹਾਡੀਆਂ ਪੈ ਗਈਆਂ, ਚੁੱਪ ਕਰਕੇ ਅੰਦਰ ਵੜ ਕੇ ਸੌਂ ਜਾਓ, ਆਪਦੀ ਮਾਲਿਸ਼ ਮੂਲਿਸ਼ ਕਰੋ। ਉਹ ਤੇ ਕੁੱਟ ਪੈ ਗਈ ਆ, ਤੁਹਾਡੇ ਵੋਟ ਕਿਸੇ ਨੇ ਪਾਈ ਨਹੀਂ ਤੁਹਾਨੂੰ, ਤੁਸੀਂ ਆਪਦੀਆਂ ਹਾਰ ਕੇ ਤੁਸੀਂ ਆਰਾਮ ਨਾਲ ਹੁਣ ਇੱਥੇ ਦਿੱਲੀ ਤੋਂ ਇੱਥੇ ਆ ਗਏ, ਕਾਹਦੇ ਵਾਸਤੇ ਆ ਗਏ? ਆਰਾਮ ਕਰੋ ਯਾਰ ਤੁਸੀਂ ਹੁਣ। ਉਹੀ ਹੋ ਨਾ ਤੁਸੀਂ, ਤੀਨ ਜਨਮ ਤੋਂ ਨਹੀਂ ਹਰਾ ਸਕਦੇ, ਉਹੀ ਹੈ ਇਹ। ਕੀ ਨਾਮ ਲਿਆ ਕੀ?
ਕੇਜਰੀਵਾਲ ਸਾਹਿਬ।
ਤੂੰ ਆਪਦਾ ਖਿਆਲ ਰੱਖੀ। ਮੈਂ ਦਿੱਲੀ ਗਿਆ ਸੀਗਾ, ਉੱਥੇ ਮੈਨੂੰ ਤੇਰੀਆਂ ਵਰਗੀਆਂ ਧੀਆਂ ਭੈਣਾਂ ਨੇ ਦੱਸਿਆ ਉਹਦਾ ਨਾਂ ਲੈ ਲਓ ਰੋਟੀ ਨਹੀਂ ਮਿਲਦੀ।
ਜੀ। ਕੀ ਗੱਲ ਕਰਦੇ ਹੋ? ਵੈਸਟ ਦੇ ਇਲਾਕੇ ਦੇ ਲੋਕਾਂ ਨੂੰ ਕੀ ਕਹੋਗੇ ਫਿਰ?
ਜਿਉਂਦੇ ਰਹੋ। ਤੁਹਾਡੇ ਕੋਲੇ ਬਹੁਤ ਵੱਡਾ ਹੱਕ ਹੈ ਵੋਟ ਦਾ, ਵੋਟ ਪਾਉਣ ਦਾ ਸਮਾਂ, ਜ਼ਰੂਰ ਵੋਟ ਕਾਸਟ ਕਰਿਓ। ਗਰਮੀ ਸਰਦੀ ਜਿਹੜਾ ਮਰਜ਼ੀ ਮੌਸਮ ਹੋਵੇ ਜ਼ਰੂਰ ਵੋਟ ਪਾਉਣ ਜਾਇਓ, ਪਰ ਤੁਹਾਡੀ ਵੋਟ ਦਾ ਅਸਲੀ ਹੱਕਦਾਰ ਹੈ ਕਮਲ ਦਾ ਫੁੱਲ ਜੀਵਨ ਗੁਪਤਾ, ਭਾਰਤੀ ਜਨਤਾ ਪਾਰਟੀ। ਜਿਉਂਦੇ ਰਹੋ।